ਵਿਦੇਸ਼ ਤੋਂ ਲਗਾਤਾਰ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਹੁਣ ਇਟਲੀ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਪੰਦਰਾਂ ਸਾਲ ਪਹਿਲਾਂ ਇਟਲੀ ਗਏ ਵਿਅਕਤੀ ਦੀ ਭੇਦਭਰੇ ਹਾਲਾਤ ਵਿੱਚ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਸੁਲਤਾਨਪੁਰ ਲੋਧੀ ਦੇ ਜਵਾਲਾ ਸਿੰਘ ਨਗਰ ਦੇ ਨਰਿੰਦਰ ਸਿੰਘ ਦੀ ਮੌਤ ਇਟਲੀ ਵਿੱਚ ਹੋ ਗਈ ਹੈ। ਮ੍ਰਿਤਕ ਦੇ ਪਿਤਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦਾ ਬੇਟਾ ਪੰਦਰਾਂ ਸਾਲ ਪਹਿਲਾਂ ਸਾਲ ਦੋ ਹਜ਼ਾਰ ਨੌਂ ਵਿੱਚ ਇਟਲੀ ਗਿਆ ਸੀ। ਉੱਨੀ ਜਨਵਰੀ ਨੂੰ ਨਰਿੰਦਰ ਰਾਤ ਨੂੰ ਸੈਰ ਤੇ ਗਿਆ ਸੀ, ਜਿਸ ਤੋਂ ਬਾਅਦ ਜਦੋਂ ਪਰਿਵਾਰ ਨੇ ਉਸ ਨਾਲ ਸੰਪਰਕ ਕਰਨਾ ਚਾਹਿਆ ਤਾਂ ਸੰਪਰਕ ਨਹੀਂ ਹੋ ਸਕਿਆ, ਜਿਸ ਤੋਂ ਬਾਅਦ ਉਹਨਾਂ ਨੇ ਇਟਲੀ ਵਿੱਚ ਰਹਿੰਦੇ ਆਪਣੇ ਦੂਜੇ ਲੜਕੇ ਨੂੰ ਇਸ ਬਾਰੇ ਪਤਾ ਕਰਨ ਨੂੰ ਕਿਹਾ। ਜਦੋਂ ਉਸਨੇ ਇਟਲੀ ਦੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਤਾਂ ਪਤਾ ਲੱਗਾ ਕਿ ਨਰਿੰਦਰ ਸਿੰਘ ਦੀ ਭੇਦਭਰੇ ਹਾਲਾਤ ਵਿੱਚ ਮੌਤ ਹੋ ਚੁੱਕੀ ਹੈ। ਪੁੱਤ ਦੀ ਮੌਤ ਦੀ ਖਬਰ ਨਾਲ ਪਰਿਵਾਰ ਟੁੱਟ ਚੁੱਕਾ ਹੈ। ਬੁੱਢੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਿਤਾ ਹਰਜੀਤ ਸਿੰਘ, ਮਾਤਾ ਗੁਰਮੀਤ ਕੌਰ। ਨਰਿੰਦਰ ਸਿੰਘ ਦੇ ਪਰਿਵਾਰ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੇ ਬੇਟੇ ਦੀ ਲਾਸ਼ ਨੂੰ ਕਿਸੇ ਤਰ੍ਹਾਂ ਭਾਰਤ ਲਿਆਂਦਾ ਜਾਵੇ। ਪਰਿਵਾਰ ਨੇ ਭਾਰਤੀ ਐਮਬੈਸੀ ਤੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਤੋਂ ਵੀ ਇਸ ਮਾਮਲੇ ਵਿੱਚ ਦਖਲ ਦੇਣ ਦੀ ਮੰਗ ਕੀਤੀ ਹੈ। ਬਾਈਟ ਰਿਸ਼ਤੇਦਾਰ ਜਗਪਾਲ ਸਿੰਘ। ਇਹ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ ਵਿਦੇਸ਼ ਦੀ ਧਰਤੀ ਉੱਤੇ ਪੰਜਾਬ ਦੇ ਨੌਜਵਾਨ ਦੀ ਇਸ ਤਰ੍ਹਾਂ ਮੌਤ ਹੋ ਗਈ ਹੋਵੇ। ਮਹਿਜ਼ ਤਿੰਨ ਕੁ ਦਿਨਾਂ ਵਿੱਚ ਹੀ ਐਸੀਆਂ ਕਈ ਖਬਰਾਂ ਸਾਹਮਣੇ ਆ ਚੁੱਕੀਆਂ ਨੇ ਜਦੋਂ ਵਿਦੇਸ਼ ਦੀ ਧਰਤੀ ਉੱਤੇ ਪੰਜਾਬ ਦੇ ਸੋਹਣੇ ਸੁਨੱਖੇ ਜਵਾਨ ਨਿਕਲ ਚੁੱਕੀ ਹੋਵੇ। ਸੁਲਤਾਨਪੁਰ ਲੋਧੀ ਤੋਂ ਚੰਦਰ ਮੜੀਆ ਦੀ ਰਿਪੋਰਟ, jagbani ਟੀਵੀ।
ਮੇਰਾ ਨਾਮ ਗੁਰਮੀਤ ਕੌਰ ਹੈ। ਮੇਰਾ ਬੇਟਾ ਬਾਹਰ ਬਾਹਰ ਗਿਆ ਸੀਗਾ, ਉੱਥੇ ਉਹਦੀ ਡੈਥ ਹੋ ਗਈ ਹੈ। ਕਾਰਨਾਂ ਦਾ ਪਤਾ ਲਾਉਣਾ ਚਾਹੀਦਾ ਸਾਨੂੰ। ਅਸੀਂ ਇੱਥੋਂ ਦੇ ਵਾਸੀ ਹਾਂ ਸੁਲਤਾਨਪੁਰ ਸ਼ਹਿਰ ਦੇ। ਉਹ ਰੋਜ਼ੀ ਰੋਟੀ ਕਮਾਉਣ ਗਿਆ ਸੀਗਾ, ਜੋ ਜੋ ਵੀ ਉਹਨੂੰ ਕਾਰਨ ਹੋਇਆ ਮੌਤ ਦਾ, ਉਹਦਾ ਪਤਾ ਲਗਾਇਆ ਜਾਵੇ, ਸਾਨੂੰ ਡੈੱਡ ਬੋਡੀ ਇੱਥੇ ਮੰਗਾਈ ਜਾਵੇ।
ਬੇਟੇ ਦੀ ਸ਼ਾਦੀ ਹੋਈ ਪਈ ਹੈ ਜੀ?
ਹਾਂਜੀ, ਆਹ ਵੀਹ ਸਾਲ ਹੋ ਗਏ, ਬਾਈ ਸਾਲ, ਬੱਚਾ ਕੋਈ ਨਹੀਂ ਹੈਗਾ। ਹਾਂਜੀ।
ਤੇ ਹੁਣ ਮੰਗ ਕਰਨੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ ਕੋਈ, ਐਮਬੈਸੀ ਤੋਂ?
ਹਾਂਜੀ।
ਐਮਬੈਸੀ ਤੋਂ ਕੋਈ ਮੰਗ ਕਰਨੀ ਚਾਹੁੰਦੇ ਹੋ?
ਤੁਸੀਂ ਦੱਸੋ, ਸਾਨੂੰ ਨਹੀਂ ਪਤਾ ਕਿਸੇ ਗੱਲ ਦਾ। ਹਾਂਜੀ, ਡੈੱਡ ਬੋਡੀ ਘਰ ਲਿਆਂਦੀ ਜਾਵੇ।
ਮੇਰਾ ਨਾਮ ਹਰਜੀਤ ਸਿੰਘ, ਬਾਬਾ ਜਵਾਲਾ ਸਿੰਘ ਨਗਰ, ਸੁਲਤਾਨਪੁਰ ਲੋਧੀ, ਕਪੂਰਥਲਾ ਚ ਰਹਿੰਦਾ ਵਾਂ। ਮੇਰਾ ਲੜਕਾ ਦੋ ਹਜ਼ਾਰ ਨੌ ਦੇ ਵਿੱਚ ਬਾਹਰ ਵਿਦੇਸ਼ 'ਚ ਰੋਟੀ ਰੋਜੀ ਵਾਸਤੇ ਗਿਆ। ਉੱਥੇ ਅਠਾਰਾਂ ਤੇ ਇਟਲੀ ਵੱਲ, ਇਟਲੀ ਦੇ ਵਿੱਚ ਬਰੇਸ਼ੀਆ ਸ਼ਹਿਰ ਦੇ ਵਿੱਚ, ਉੱਥੇ ਉਹ ਮਤਲਬ ਅਠਾਰਾਂ ਤਰੀਕ ਤੋਂ ਰਾਤ ਨੂੰ ਕਿਤੇ ਸੈਰ ਕਰਨ ਗਿਆ ਪਾਰਕ 'ਚ, ਉਦੋਂ ਵਾਪਸ ਨਹੀਂ ਮੁੜਿਆ। ਉਦੋਂ ਬਾਅਦ ਕੋਈ ਪਤਾ ਨਹੀਂ ਲੱਗਾ ਉਹਦਾ ਕੀ ਬਣਿਆ ਉਹਦੇ ਨਾਲ, ਕੀ ਬਣਿਆ। ਨਰਿ ਉਹ ਲੜਕੇ ਦਾ ਨਾਮ ਨਰਿੰਦਰ ਸਿੰਘ ਸੀ।
ਲੜਕੇ ਦਾ ਕੀ ਨਾਮ ਸੀ? ਕਿੰਨਾ ਚਿਰ ਪਹਿਲਾਂ ਗਏ ਉੱਥੇ?
ਦੋ ਹਜ਼ਾਰ ਨੌ 'ਚ ਗਿਆ ਸੀ। ਤੇ
ਤੇ ਕੀ ਘਟਨਾ ਵਾਪਰੀ, ਕੋਈ ਤੁਹਾਨੂੰ ਪਤਾ ਲੱਗਾ ਜਾਂ ਸ਼ੱਕੀ ਹਾਲਾਤਾਂ ਦੀ ਮੌਤ ਹੋਈ?
ਨਹੀਂ, ਉਹਦੇ ਬਾਰੇ ਕੋਈ ਨਹੀਂ ਸਰ, ਮਾਲ ਮਕਾਨ ਨੇ ਦੱਸਿਆ ਵੀ ਰੋਟੀ ਪਾਣੀ ਖਾ ਕੇ ਤਾਂ ਮੈਂ ਮੇਰੇ ਮੈਂ ਸੈਰ ਕਰ ਆਵਾਂ ਥੱਲੇ ਪਾਰਕ 'ਚ, ਉਦੋਂ ਬਾਅਦ ਵਾਪਸ ਨਹੀਂ ਆਇਆ। ਉਦੋਂ ਬਾਅਦ ਕੋਈ ਪਤਾ ਨਹੀਂ ਲੱਗਾ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਤੁਹਾਡੇ ਲੜਕੇ ਦੀ ਡੈਥ ਹੋ
ਸਾਨੂੰ ਡੈਥ, ਸਾਡਾ ਲੜਕਾ ਸੀ ਉੱਥੇ ਰਹਿੰਦਾ, ਉਹਨੂੰ ਉਹਨਾਂ ਨੇ ਮ- ਜਿਹੜਾ ਮਾਲਕ ਮਕਾਨ ਨੇ ਸਾਥੋਂ ਨੰਬਰ ਫੋਨ ਲਿਆ, ਉਹਨੂੰ ਸੈਂਡ ਕੀਤਾ, ਉਹਨੇ ਆ ਕੇ ਤੇ ਭਾਲ ਕੀਤੀ, ਉਹ ਨਹੀਂ ਕਿਤੇ ਲੱਭਾ। ਹਾਰ ਕੇ ਉਹਨੇ ਫਿਰ ਪੁਲਿਸ ਨੂੰ ਜਾ ਕੇ ਪੁੱਛਿਆ ਜਾ ਕੇ ਤੇ ਉਹਨਾਂ ਫਿਰ ਫਿੰਗਰਾਂ ਦੇ ਹਿਸਾਬ ਤੋਂ ਉਹਨਾਂ ਨੇ ਸਾਡੇ ਲੜਕੇ ਦੀ ਪੁਸ਼ਟੀ ਕੀਤੀ ਕਿ ਉਹ ਉਹਦੀ ਡੈਥ ਹੋ ਗਈ ਹਸਪਤਾਲ ਦੇ ਵਿੱਚ।
ਹੁਣ ਤੁਹਾਡੀ ਮੰਗ ਕੀ ਆ ਭਾਰਤ ਸਰਕਾਰ ਤੇ?
ਸਾਡੇ ਇਹੋ ਹੀ ਆ ਮੰਗ ਆ ਭਾਰਤ ਅੰਬੈਸੀ ਤੋਂ, ਬ- ਬਾਬਾ ਸੀਚੇਵਾਲਾ ਤੋਂ, ਜਿਹੜੇ ਐਮ ਪੀ ਨੇ, ਕਿ ਸਾਨੂੰ ਲੜਕੇ ਦੀ ਡੈੱਡ ਬੋਡੀ ਇੱਥੇ ਪੰਜਾਬ 'ਚ ਲਿਆਂਦੀ ਜਾਵੇ, ਇੰਡੀਆ ਦੇ।
ਕਿੰਨੇ ਕੁ ਚਿਰ ਪਹਿਲਾਂ ਗਿਆ ਸੀ ਤੁਹਾਡਾ ਲੜਕਾ ਉੱਥੇ?
ਹਾਂਜੀ।
ਕਿੰਨਾ ਚਿਰ ਪਹਿਲਾਂ ਤੁਹਾਡਾ ਲੜਕਾ ਵਿਦੇਸ਼ ਗਿਆ ਸੀ?
ਉਹ ਦੋ ਹਜ਼ਾਰ ਨੌ 'ਚ ਗਿਆ ਸੀ।
ਕੀ ਨਾਮ ਆ ਤੇ ਕੀ
ਮੈਂ ਜਗਪਾਲ ਸਿੰਘ ਚੀਮਾ, ਸਾਬਕਾ ਵਾਈਸ ਪ੍ਰਧਾਨ ਨਗਰ ਕੌਂਸਲ ਸੁਲਤਾਨਪੁਰ ਲੋਧੀ। ਮੇਰਾ ਇਹ ਨਰਿੰਦਰ ਸਿੰਘ ਭਾਂਜਾ ਸੀ। ਇਹ ਰੋਟੀ ਰੋਜੀ ਲਈ ਇਟਲੀ ਗਿਆ ਸੀ ਨੌ ਸੰਨ 'ਚ, ਬਾਰਾਂ ਸਾਲ ਹੋ ਗਏ ਇਹਨੂੰ ਗਏ ਨੂੰ। ਤੇ ਪਰਿਵਾਰ ਜਿਹੜਾ ਬਹੁਤ ਗਰੀਬ ਆ, ਆਪਣੇ ਬੱਚੇ ਜਿਹੜੇ ਇਹਨਾਂ ਨੇ ਬਾਹਰ ਰੋਟੀ ਰੋਜੀ ਲਈ ਭੇਜੇ ਸੀ। ਉਹਦੀ ਅਠਾਰਾਂ ਤਰੀਕ ਨੂੰ ਘਰੋਂ ਗਿਆ ਸੈਰ ਕਰਨ ਵਾਸਤੇ ਤੇ ਅਠਾਰਾਂ ਤਰੀਕ ਨੂੰ ਬਾਅਦ ਉਹ ਘਰ ਨਹੀਂ ਆਇਆ ਤੇ ਸਾਨੂੰ ਪੱਚੀ ਤਰੀਕ ਨੂੰ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ। ਜਦੋਂ ਅਸੀਂ ਪੁਲਿਸ ਰਿਪੋਰਟ ਉੱਥੇ ਕਰਾਈ, ਪਹਿਲਾਂ ਭਾਲ ਕਰਦੇ ਰਹੇ ਹਾਂ, ਨਹੀਂ ਲੱਭਾ। ਸਾਰੇ ਜਿੱਦਾਂ ਉਹਦੇ ਰਿਸ਼ਤੇਦਾਰ ਜੋ ਵੀ ਉੱਥੇ ਲਾਗੇ ਬੰਨੇ, ਤੇ ਪੱਚੀ ਤਰੀਕ ਨੂੰ ਸਾਨੂੰ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਹੈ ਸ਼ੱਕੀ ਹਾਲਾਤ ਦੇ ਵਿੱਚ। ਅਸੀਂ ਇਹੋ ਹੀ ਮੰਗ ਕਰਦੇ ਹਾਂ ਭਾਰਤ ਐਮਬੈਸੀ ਕੋਲੋਂ, ਬਾਬੇ ਸੀਚੇ ਵਾਲਿਆਂ ਕੋਲੋਂ, ਸਰਕਾਰ ਕੋਲ ਰਿਕੁਐਸਟ ਕਰਦੇ ਹਾਂ ਕਿ ਸਾਡੀ ਡੈੱਡ ਬਾਡੀ ਜਿਹੜੀ ਭਾਂਜੇ ਦੀ ਇੱਧਰ ਲਿਆਂਦੀ ਜਾਵੇ। ਤੇ ਸਾਡੇ ਪਰਿਵਾਰ ਬਹੁਤ ਇਸ ਗੱਲ ਦੇ ਵਿੱਚ ਦੁਖੀ ਹੈ ਕਿ ਸਾਡੀ ਬੇਟੇ ਦੀ ਡੈੱਡ ਬਾਡੀ ਜਿਹੜੀ ਇੱਥੇ ਆ ਲਿਆਂਦੀ ਜਾਵੇ।
ਕਿਸ ਤਰ੍ਹਾਂ ਦਾ ਮਾਹੌਲ ਆ ਹੁਣ ਘਰ?
ਘਰ 'ਚ ਮਾਹੌਲ ਬਹੁਤ ਮਾੜਾ ਜੀ। ਸਾਰੇ ਜਿੰਨੇ ਰਿਸ਼ਤੇਦਾਰ ਸਾਰੇ ਬਹੁਤ ਦੁਖੀ ਨੇ ਇਸ ਗੱਲ ਦੇ ਉੱਤੋਂ ਵੀ ਇੱਥੇ ਤਾਂ ਰੋਟੀ ਰੋਜੀ ਹੈ ਨਹੀਂ, ਬੱਚੇ ਬਾਹਰ ਜਾਂਦੇ ਨੇ ਤੇ ਬੱਚਿਆਂ ਦੇ ਬਾਹਰ ਜਾ ਕੇ ਇੱਦਾਂ ਹੋ ਜਾਂਦੀ ਹੈ। ਤੇ ਬਸ ਉਹ ਇਸੇ ਕਰਕੇ ਕਹਿੰਦੇ ਹਾਂ, ਅਸੀਂ ਰਿਕੁਐਸਟ ਕਰਦੇ ਹਾਂ ਸਰਕਾਰ ਨੂੰ, ਸੀਚੇ ਵਾਲੀਆਂ ਨੂੰ, ਐਮਬੈਸੀ ਭਾਰਤ ਨੂੰ ਕਿ ਸਾਡੀ ਡੈੱਡ ਬਾਡੀ ਜਿਹੜੀ ਬੱਚੇ ਦੀ ਨਰਿੰਦਰ ਸਿੰਘ ਦੀ ਇੱਥੇ ਲਿਆਂਦੀ ਜਾਵੇ।